ਜਲੰਧਰ 'ਚ ਕਾਲੀਆਂ ਭੇਡਾਂ ਚਲਾ ਰਹੀਆਂ ਅਫੀਮ ਦਾ ਕਾਰੋਬਾਰ। ਕੋਰੀਅਰ ਰਾਹੀਂ ਭੇਜੀ ਜਾਂਦੀ ਹੈ ਵਿਦੇਸ਼ਾਂ 'ਚ ਅਫੀਮ। ਇਸ ਨੈਟਵਰਕ ਦੇ ਵਿੱਚ ਕੁਝ ਸਰਕਾਰੀ ਭੇਡਾਂ ਵੀ ਹਨ ਸ਼ਾਮਿਲ। ਇਸ ਨੈਟਵਰਕ ਦੇ ਵਿੱਚ ਮਨੀਸ਼ ਠਾਕੁਰ ਦਾ ਨਾਮ ਆਇਆ ਸਾਹਮਣੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਕੁਝ ਮਹੀਨੇ ਪਹਿਲਾਂ ਜਲੰਧਰ ਪੁਲਿਸ ਦੇ ਸੀਆਈਏ ਸਟਾਫ ਨੇ ਅਫੀਮ ਸਪਲਾਈ ਨੈਟਵਰਕ ਨੂੰ ਤੋੜ ਦਿੱਤਾ ਸੀ, ਪਰ ਹੁਣ ਇਹ ਨੈਟਵਰਕ ਕੋਰੀਅਰ ਕੰਪਨੀ ਰਾਹੀਂ ਚਲਾਇਆ ਜਾ ਰਿਹਾ। ਪੁਲਿਸ ਨੇ ਇਸ ਮਾਮਲੇ 'ਚ ਕਈ ਕਿਲੋਗ੍ਰਾਮ ਅਫੀਮ ਵੀ ਬਰਾਮਦ ਕੀਤੀ ਸੀ ਅਤੇ ਕਈ ਪਾਰਸਲ ਕੰਪਨੀਆਂ ਦੇ ਮਾਲਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਅਤੇ ਕਰਮਚਾਰੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਪਰ ਇਸ ਨੈਟਵਰਕ ਦੇ ਵਿੱਚ ਅਫੀਮ ਨੂੰ ਪਾਰਸਲਾਂ ਰਾਹੀਂ ਛੁਪਾ ਕੇ ਵਿਦੇਸ਼ਾਂ ਵਿੱਚ ਭੇਜਿਆ ਜਾਂਦਾ ਹੈ। ਪਰ ਇਸ ਗੰਦੀ ਖੇਡ ਦੇ ਵਿੱਚ ਇਹਨਾਂ ਤਸਕਰਾਂ ਦੇ ਨਾਲ ਕਈ ਸਰਕਾਰੀ ਭੇਡਾਂ ਵੀ ਸ਼ਾਮਿਲ ਹਨ। ਪਰ ਜੇਕਰ ਸੂਤਰਾਂ ਦੀ ਮੰਨੀਏ ਤਾਂ ਅਦਿੱਤਿਆ ਨਾਮ ਦਾ ਇੱਕ ਨੌਜਵਾਨ ਵੀ ਇਸ ਨੈਟਵਰਕ ਦੇ ਵਿੱਚ ਸ਼ਾਮਿਲ ਹੈ, ਜੋ ਜਲੰਧਰ ਦੇ ਵਿੱਚ ਇੱਕ ਕੋਰੀਅਰ ਕੰਪਨੀ ਚਲਾਉਂਦਾ ਹੈ। ਪੁਲਿਸ ਜਾਂਚ ਦੇ ਵਿੱਚ ਅਦਿੱਤਿਆ ਦਾ ਨਾਮ ਸਾਹਮਣੇ ਨਹੀਂ ਆਇਆ, ਪਰ ਜੇਕਰ ਸੂਤਰਾਂ ਦੀ ਮੰਨੀਏ ਤਾਂ ਅਦਿੱਤਿਆ ਵੀ ਇਸੇ ਢੰਗ ਦੇ ਨਾਲ ਨੈਟਵਰਕ ਚਲਾ ਰਿਹਾ ਹੈ। ਉਹ ਪਾਰਸਲਾਂ ਰਾਹੀਂ ਵਿਦੇਸ਼ਾਂ ਦੇ ਵਿੱਚ ਅਫੀਮ ਭੇਜਦਾ ਕਾਰੋਬਾਰ ਕਰ ਰਿਹਾ ਹੈ। ਅਦਿੱਤਿਆ ਨੇ ਇਸ ਕਾਰੋਬਾਰ ਤੋਂ ਕਰੋੜਾਂ ਰੁਪਏ ਕਮਾਏ ਹਨ, ਪਰ ਉਹ ਇਸ ਕਾਰੋਬਾਰ ਨੂੰ ਲੁਕਾ ਕੇ ਚਲਾ ਰਿਹਾ ਹੈ ਅਤੇ ਕਦੇ ਵੀ ਸੁਰਖੀਆਂ ਦੇ ਵਿੱਚ ਨਹੀਂ ਆਇਆ। ਜਲੰਧਰ ਪੁਲਿਸ ਦੇ ਵੱਲੋਂ ਤੋੜੇ ਗਏ ਨੈਟਵਰਕ ਦੇ ਵਿੱਚ ਮਨੀਸ਼ ਠਾਕੁਰ ਦੀ ਮੁੱਖ ਸ਼ਮੂਲੀਅਤ ਸਾਹਮਣੇ ਆਈ। ਇੰਨਾ ਹੀ ਨਹੀਂ, ਪੁਲਿਸ ਨੇ ਇਸ ਮਾਮਲੇ 'ਚ ਕਈ ਕਸਟਮ ਅਧਿਕਾਰੀਆਂ ਨੂੰ ਵੀ ਨਾਮਜ਼ਦ ਕੀਤਾ ਹੈ। ਇਸ ਸਮੇਂ ਮਨੀਸ਼ ਯੂਕੇ ਦੇ ਵਿੱਚ ਰਹਿੰਦਾ ਹੈ। ਹਾਲਾਂਕਿ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ, ਪਰ ਇੱਕ ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ ਹੈ। ਸੂਤਰਾਂ ਦਾ ਕਹਿਣਾ ਹੈ ਕਿ ਅਦਿੱਤਿਆ ਮਨੀਸ਼ ਦੇ ਸੰਪਰਕ ਦੇ ਵਿੱਚ ਸੀ। ਇਸ ਤੋਂ ਇਲਾਵਾ ਅਦਿੱਤਿਆ ਨੇ ਕਈ ਤਸਕਰਾਂ ਦੇ ਨਾਲ ਵੀ ਸੰਬੰਧ ਬਣਾਏ, ਜੋ ਵਿਦੇਸ਼ਾਂ ਦੇ ਵਿੱਚ ਅਫੀਮ ਸਪਲਾਈ ਕਰਦੇ ਹਨ। ਜੇਕਰ ਏਜੰਸੀਆਂ ਡੂੰਘਾਈ ਦੇ ਨਾਲ ਜਾਂਚ ਕਰਦੀਆਂ ਹਨ ਤਾਂ ਅਦਿੱਤਿਆ ਬਾਰੇ ਕਈ ਵੱਡੇ ਸਬੂਤ ਮਿਲ ਸਕਦੇ ਹਨ ਤੇ ਕਾਲੀਆਂ ਭੇਡਾਂ ਦਾ ਪਰਦਾਫਾਸ਼ ਹੋ ਸਕਦਾ ਹੈ। DainikSavera ਇਸ ਪਾਰਸਲ ਕੰਪਨੀ ਦਾ ਆੜ ਦੇ ਵਿੱਚ ਅਦਿੱਤਿਆ ਦੁਆਰਾ ਚਲਾਏ ਜਾ ਰਹੇ ਨੈਟਵਰਕ ਬਾਰੇ ਜਲਦ ਹੀ ਵੱਡੇ ਖੁਲਾਸੇ ਕਰੇਗਾ ਤੇ ਨਾਲ ਹੀ ਰਲੀਆਂ ਸਰਕਾਰੀ ਕਾਲੀਆਂ ਭੇਡਾਂ ਦਾ ਵੀ ਖੁਲਾਸਾ ਕਰੇਗਾ। ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ DainikSavera ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਕੁਝ ਮਹੀਨੇ ਪਹਿਲਾਂ ਜਲੰਧਰ ਪੁਲਿਸ ਦੇ ਸੀਆਈਏ ਸਟਾਫ ਨੇ ਅਫੀਮ ਸਪਲਾਈ ਨੈਟਵਰਕ ਨੂੰ ਤੋੜ ਦਿੱਤਾ ਸੀ, ਪਰ ਹੁਣ ਇਹ ਨੈਟਵਰਕ ਕੋਰੀਅਰ ਕੰਪਨੀ ਰਾਹੀਂ ਚਲਾਇਆ ਜਾ ਰਿਹਾ ਹੈ। ਪੁਲਿਸ ਨੇ ਇਸ ਮਾਮਲੇ 'ਚ ਕਈ ਕਿਲੋਗ੍ਰਾਮ ਅਫੀਮ ਵੀ ਬਰਾਮਦ ਕੀਤੀ ਸੀ ਅਤੇ ਕਈ ਪਾਰਸਲ ਕੰਪਨੀਆਂ ਦੇ ਮਾਲਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ ਅਤੇ ਕਰਮਚਾਰੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ। ਪਰ ਇਸ ਨੈਟਵਰਕ ਦੇ ਵਿੱਚ ਅਫੀਮ ਨੂੰ ਪਾਰਸਲਾਂ ਰਾਹੀਂ ਛੁਪਾ ਕੇ ਵਿਦੇਸ਼ਾਂ ਵਿੱਚ ਭੇਜਿਆ ਜਾਂਦਾ ਹੈ। ਪਰ ਇਸ ਗੰਦੀ ਖੇਡ ਦੇ ਵਿੱਚ ਇਹਨਾਂ ਤਸਕਰਾਂ ਦੇ ਨਾਲ ਕਈ ਸਰਕਾਰੀ ਭੇਡਾਂ ਵੀ ਸ਼ਾਮਿਲ ਹਨ। ਪਰ ਜੇਕਰ ਸੂਤਰਾਂ ਦੀ ਮੰਨੀਏ ਤਾਂ ਅਦਿੱਤਿਆ ਨਾਮ ਦਾ ਇੱਕ ਨੌਜਵਾਨ ਵੀ ਇਸ ਨੈਟਵਰਕ ਦੇ ਵਿੱਚ ਸ਼ਾਮਿਲ ਹੈ, ਜੋ ਜਲੰਧਰ ਦੇ ਵਿੱਚ ਇੱਕ ਕੋਰੀਅਰ ਕੰਪਨੀ ਚਲਾਉਂਦਾ ਹੈ। ਪੁਲਿਸ ਜਾਂਚ ਦੇ ਵਿੱਚ ਅਦਿੱਤਿਆ ਦਾ ਨਾਮ ਸਾਹਮਣੇ ਨਹੀਂ ਆਇਆ, ਪਰ ਜੇਕਰ ਸੂਤਰਾਂ ਦੀ ਮੰਨੀਏ ਤਾਂ ਅਦਿੱਤਿਆ ਵੀ ਇਸੇ ਢੰਗ ਦੇ ਨਾਲ ਨੈਟਵਰਕ ਚਲਾ ਰਿਹਾ ਹੈ। ਉਹ ਪਾਰਸਲਾਂ ਰਾਹੀਂ ਵਿਦੇਸ਼ਾਂ ਦੇ ਵਿੱਚ ਅਫੀਮ ਭੇਜਣ ਦਾ ਕਾਰੋਬਾਰ ਕਰ ਰਿਹਾ ਹੈ। ਅਦਿੱਤਿਆ ਨੇ ਇਸ ਕਾਰੋਬਾਰ ਤੋਂ ਕਰੋੜਾਂ ਰੁਪਏ ਕਮਾਏ ਹਨ, ਪਰ ਉਹ ਇਸ ਕਾਰੋਬਾਰ ਨੂੰ ਲੁਕਾ ਕੇ ਚਲਾ ਰਿਹਾ ਹੈ ਅਤੇ ਕਦੇ ਵੀ ਸੁਰਖੀਆਂ ਦੇ ਵਿੱਚ ਨਹੀਂ ਆਇਆ। ਜਲੰਧਰ ਪੁਲਿਸ ਦੇ ਵੱਲੋਂ ਤੋੜੇ ਗਏ ਨੈਟਵਰਕ ਦੇ ਵਿੱਚ ਮਨੀਸ਼ ਠਾਕੁਰ ਦੀ ਮੁੱਖ ਸ਼ਮੂਲੀਅਤ ਸਾਹਮਣੇ ਆਈ। ਇੰਨਾ ਹੀ ਨਹੀਂ, ਪੁਲਿਸ ਨੇ ਇਸ ਮਾਮਲੇ 'ਚ ਕਈ ਕਸਟਮ ਅਧਿਕਾਰੀਆਂ ਨੂੰ ਵੀ ਨਾਮਜ਼ਦ ਕੀਤਾ ਹੈ। ਇਸ ਸਮੇਂ ਮਨੀਸ਼ ਯੂਕੇ ਦੇ ਵਿੱਚ ਰਹਿੰਦਾ ਹੈ। ਹਾਲਾਂਕਿ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ, ਪਰ ਇੱਕ ਲੁੱਕ ਆਊਟ ਨੋਟਿਸ ਜਾਰੀ ਕਰ ਦਿੱਤਾ ਹੈ। ਸੂਤਰਾਂ ਦਾ ਕਹਿਣਾ ਹੈ ਕਿ ਅਦਿੱਤਿਆ ਮਨੀਸ਼ ਦੇ ਸੰਪਰਕ ਦੇ ਵਿੱਚ ਸੀ। ਇਸ ਤੋਂ ਇਲਾਵਾ ਅਦਿੱਤਿਆ ਨੇ ਕਈ ਤਸਕਰਾਂ ਦੇ ਨਾਲ ਵੀ ਸੰਬੰਧ ਬਣਾਏ, ਜੋ ਵਿਦੇਸ਼ਾਂ ਦੇ ਵਿੱਚ ਅਫੀਮ ਸਪਲਾਈ ਕਰਦੇ ਹਨ। ਜੇਕਰ ਏਜੰਸੀਆਂ ਡੂੰਘਾਈ ਦੇ ਨਾਲ ਜਾਂਚ ਕਰਦੀਆਂ ਹਨ, ਤਾਂ ਅਦਿੱਤਿਆ ਬਾਰੇ ਕਈ ਵੱਡੇ ਸਬੂਤ ਮਿਲ ਸਕਦੇ ਹਨ ਤੇ ਕਾਲੀਆਂ ਭੇਡਾਂ ਦਾ ਪਰਦਾਫਾਸ਼ ਹੋ ਸਕਦਾ ਹੈ। DainikSavera ਇਸ ਪਾਰਸਲ ਕੰਪਨੀ ਦਾ ਆੜ ਦੇ ਵਿੱਚ ਅਦਿੱਤਿਆ ਦੁਆਰਾ ਚਲਾਏ ਜਾ ਰਹੇ ਨੈਟਵਰਕ ਬਾਰੇ ਜਲਦੀ ਵੱਡੇ ਖੁਲਾਸੇ ਕਰੇਗਾ ਤੇ ਨਾਲ ਹੀ ਰਲੀਆਂ ਸਰਕਾਰੀ ਕਾਲੀਆਂ ਭੇਡਾਂ ਦਾ ਵੀ ਖੁਲਾਸਾ ਕਰੇਗਾ। ਫਿਲਹਾਲ ਇਸ ਵੀਡੀਓ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਤੁਸੀਂ ਦੇਖਦੇ ਰਹੋ DainikSavera ਟੀਵੀ।